ਯਾਰ ਨਾ ਪੱਠਿਆਂ ਪੁੱਠਿਆਂ ਨੂੰ ਖਾਦ ਖੂਦ ਪੈਣ ਵਾਲੀ ਆ ਤੇ ਕਣਕ ਨੂੰ ਵੀ ਖਾਦ ਪੈਣ ਵਾਲੀ ਆ। ਲੰਮੇ ਪਿਆ ਇਹਨੂੰ ਕਹਿਣਾ tractor ਸਟਾਰਟ ਕਰ, ਖਾਦ ਲੈ ਗਏ। ਹੈਪੀ ਓਏ,
ਹਾਂ ਓਏ।
ਮੈਂ ਕਹਿਣਾ ਵੀ ਪੱਠਿਆਂ ਨੂੰ ਡੇ ਨਾਲੇ ਖਾਦ ਲੇਟ ਹੋਣ ਤੇ ਨਾਲੇ ਕਣਕ ਨੂੰ, ਤੇ tractor ਸਟਾਰਟ ਕਰ, ਖਾਦ ਲੈ ਗਈਏ।
ਨਹੀਂ ਹੁੰਦਾ।
ਐਡੀ ਤੇਰੀ ਸੁਲੱਖਣੀ ਜ਼ਬਾਨ ਕਲੈਣਿਆ ਤੇਰੀ ਕਿਤੇ। ਸਟਾਰਟ ਤੇ ਕਰਕੇ ਵੇਖ ਲੈ ਕਰ, ਇੱਥੇ ਬੋਲੀ ਜਾਣਾ ਨਹੀਂ ਹੁੰਦਾ।
ਉਹ ਯਾਰ ਮੈਂ ਵੇਖਿਆ ਹੀ ਨਹੀਂ ਹੋਇਆ ਸੀ, ਹੁਣ ਫੇਰ ਵੇਖ ਲੈਣਾ ਵਾ।
ਇੱਥੇ ਬੋਲੀ ਜਾਣਾ ਤੂੰ, ਸਟਾਰਟ ਕਰਕੇ ਵੇਖ ਲੈ, ਖਾਦ ਲੇਟ ਹੋਣ ਡਈ ਆ। ਉੱਤੇ ਚੜ ਜਾ ਕਿਤੇ ਭੱਜ ਨਾ ਪਵੇ।
ਉਹ ਨਹੀਂ ਭਾਈਦਾ।
ਫੁੱਫੜ ਤੇਰਾ ਗੇਅਰ ਚ ਚੰਗੀ ਤਰ੍ਹਾਂ ਫੁੱਫੜ ਦਾ ਸਲਫ ਮਾਰ ਲਾ, ਚਾਬੀ ਮਰੋੜ ਲਾ ਚੱਜ ਨਾਲ ਦੀ।
ਨਹੀਂ
ਚੱਲ ਠੀਕ ਹੈ, ਨਹੀਂ ਹੁੰਦਾ ਤੇ ਆ ਜਾ ਹੁਣ।
ਨਹੀਂ ਹੋਣਾ, ਹੁਣ ਦੱਸ ਤੂੰ, ਹੁਣ ਦੱਸ।
ਯਾਰ ਤੇਰੀ ਜ਼ਬਾਨ ਹੀ ਬੜੀ ਸੁਲੱਖਣੀ ਆ ਤੇ ਕਲੈਣ ਆ। ਨਹੀਂ ਦੁੱਲਾ ਆਪਣੀ ਮਾਈ ਦਾ ਰੱਖਿਆ ਤੇ
ਤੁਹਾਡੇ ਘਰੋਂ ਲੈ ਕੇ ਆਇਆ।
ਸਾਡੇ ਘਰੇ ਤਾਂ ਹੈ ਹੀ ਨਹੀਂ ਇਸ ਤਰ੍ਹਾਂ ਦਾ, ਇਹਦੇ ਭਈਏ ਕੋ
ਆ ਤੇ ਸਾਡੇ ਭਈਏ ਦਾ ਹੀ ਹੋਇਆ।
ਭਈਆ ਤੁਹਾਡੇ ਘਰੇ ਹੈ ਨਹੀਂ ਨਾ।
ਤਾਂ ਤੂੰ ਕਾ ਤੂੰ
ਮੈਂ ਤਾਂ ਸਿੱਧਾ ਗਿਆ ਤੇਰਾ ਮਾਲਕ ਆ, ਭਈਆ ਕਿੱਥੋਂ ਆ? ਤੂੰ ਭਈਆ ਆ।
ਅੱਛਾ ਮੈਂ ਭਈਆ।
ਆਹੋ, ਮੈਂ ਲਾਉਣਾ ਭਲਾ ਫੋਨ ਫਿਰ।
ਠੀਕ। ਲਾ ਉਹਨੂੰ ਫੋਨ।
ਉਹ ਲਾਵਾਂ ਯਾਰ ਭਲਾ ਹੁਸਨ ਨੂੰ ਫੋਨ। ਤੇ ਨੈਟਵਰਕ ਦੀ ਵੀ ਬੜੀ ਪ੍ਰੋਬਲਮ ਹੈ, ਇਹ ਵੀ ਬੜਾ ਖਰਾਬ ਕਰਦਾ। ਪਤਾ ਬੁੱਢੀ ਜੀ ਬੜੀ ਜਾਨ ਖਾਂਦੀ ਹੈ।
ਹੈਲੋ।
ਹੈਲੋ,
ਹਾਂਜੀ।
ਕੀ ਹਾਲ ਜੀ ਵੀਰ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਜੀ। ਮੈਂ ਕਿਹਾ ਵੀ ਉਹ ਨਾ tractor ਜਿਹਾ ਡਿਆ ਥੋੜੀ ਜਿਹੀ ਖਰਾਬੀ ਜਿਹੀ ਕਰਨ, ਸਟਾਰਟ ਨਹੀਂ ਡਿਆ ਹੁਣ।
ਵੇਖ ਦੋ।
ਮੈਂ ਵੇਖਣਾ ਹੁੰਦਾ ਤੇ ਮੈਂ ਤੁਹਾਨੂੰ ਫੋਨ ਕਰਨਾ ਸੀ ਭਲਾ।
ਓ ਯਾਰ ਕੀ ਕਰਾਂ ਹੁਣ ਮੈਂ?
ਕਰਨਾ ਕੀ, ਇਹਨੂੰ ਆ ਕੇ ਵੇਖੋ, ਹੋਰ ਮੈਂ ਤੁਹਾਨੂੰ ਕੱਲ੍ਹ ਹੀ ਫੋਨ ਲਾਇਆ।
ਉਹ ਇਹਨੂੰ ਠੰਡ ਲੱਗ ਗਈ ਉਹਨੇ ਥੱਲੇ ਅੱਗ ਬਾਲਦੇ ਲੱਕੜਾਂ ਰੱਖ ਕੇ।
ਤੇ ਜੇ tractor ਨੂੰ ਅੱਗ ਲੱਗ ਗਈ, ਬਾਅਦ ਠੰਡ ਲੱਗ ਗਈ ਤੇ ਫਿਰ?
ਬਾਅਦ ਚੋਂ ਸਿਵਿਆਂ 'ਚ ਫੇਕਦੀ ਜਾ ਕੇ, ਹੋਰ ਕੀ ਹੈ।
ਨਹੀਂ ਯਾਰ, ਇਸ ਤਰ੍ਹਾਂ ਵੇਖੋ ਸਹੀ ਆ ਕੇ ਕਰੀ ਤੁਸੀਂ।
ਮੈਂ ਕੀ ਵੇਖਣਾ ਇੰਦਾ, ਦੱਸ ਮੈਂ ਰਿਸ਼ਤਾ ਕਰਾਉਣਾ ਗਾ।
ਯਾਰ ਰਿਸ਼ਤਾ ਕਰਾਉਣ ਥੋੜੀ, tractor ਵੇਖੋ ਮਿਸਤਰੀ ਤੁਸੀਂ ਕਾਹਦੇ ਜੇ, ਜੇ tractor ਨਹੀਂ ਵੇਖਣਾ ਤੇ।
ਚੱਲ ਮੈਂ ਵੇਖਣਾ ਕੀ ਹੋਇਆ ਕੀ ਆ।
ਕੁਛ ਨੀ, ਬੁਖਾਰ ਹੋਇਆ ਇਹਨੂੰ।
ਚੱਲ ਆ ਗਿਆ ਫਿਰ।
ਤੁਹਾਨੂੰ ਆਖਣ ਡਿਆ ਦੂਜਾ ਸਟਾਰਟ ਨਹੀਂ ਡਿਆ ਹੋਣ ਤੇ ਤੁਸੀਂ ਫੇਰ ਪੁੱਛੀ ਜਾਂਦੇ ਕੀ ਆ।
ਆ ਗਿਆ ਆ ਗਿਆ ਫਿਰ।
ਚਲ ਆਓ, ਜਲਦੀ ਆਓ। ਕਿੰਨੇ ਕੁ ਚਿਰ ਤੱਕ ਆਓਗੇ?
ਮੇਰੀ ਗੱਲ ਸੁਣ, ਗੱਡੀ ਘਲਾ ਦੇ ਆ, ਠੰਡ ਬੜੀ ਆ।
ਤੇ ਮੈਂ ਟਰੱਕ ਨਾ ਘੱਲਾਂ ਵੱਡਾ, ਤੈਨੂੰ ਲੰਮੇ ਪਾ ਕੇ ਲੈ ਆਵਾਂਗੇ ਰਜਾਈ ਦੇ ਕੇ।
ਇਹ ਵੀ ਕੰਮ ਵਧੀਆ ਈ।
ਨਹੀਂ ਨਹੀਂ, ਛੇਤੀ ਆਓਗਾ, ਮੋਟਰਸਾਈਕਲ ਤੇ ਆ ਜਾਓ, ਜਲਦੀ ਆਓ।
ਚੱਲ ਠੀਕ ਆ, ਧੂਣੀ ਬਾਲ ਕੇ ਰੱਖੀ ਹੁੰਦੀ ਨੂੰ।
ਚੱਲ ਠੀਕ ਆ, ਮੈਂ ਧੂਣੀ ਬਾਲ ਕੇ ਰੱਖਦਾ ਪਹਿਲਾਂ, ਅੱਗ ਸੇਕ ਕੇ ਫੇਰ ਕੰਮ ਕਰਨਾ ਨਾ।
ਠੀਕ ਆ ਠੀਕ ਆ।
ਆਹੋ, ਛੇਤੀ ਆਓ, ਕਣਕ ਦੀ ਖਾਦ ਲੇਟ ਹੋਣ ਡਈ ਆ।
ਆ ਗਿਆ ਆ ਗਿਆ। tractor ਨਾਲ ਖਾਦ ਪਾਉਣੀ ਆ।
ਉਹ ਯਾਰ tractor ਤੇ ਲਿਆਵਾਂਗੇ ਤੇ ਪਾਵਾਂਗੇ।
ਮੈਂ ਕਿਹੜੀ ਤੈਨੂੰ ਬੋਰੀਆਂ ਚੁਕਾਉਣੀਆਂ, ਪਾਲਾ।
ਉਹ ਯਾਰ ਨਾ ਚਕਾਈ, tractor ਤੇ ਸਹੀ ਕਰ ਜਾ ਆ ਕੇ ਇਹਨੂੰ ਵੇਖਾ ਵੇਖ ਤੇ ਸਹੀ ਕੀ ਗੱਲ ਆ, ਨਹੀਂ ਤੈਨੂੰ ਲਾਈਏ ਗਲੋਂ।
ਆ ਗਿਆ ਆ ਗਿਆ। ਓਏ ਉਹਨਾਂ ਵਾ ਯਾਰ, ਇੱਥੇ ਮੈਂ ਧੂਣੀ ਤੇ ਬੈਠਾ।
ਧੂਣੀ ਤੇ ਬੈਠਾ ਨਾ, ਇਹਨੂੰ ਤੇ ਵੇਚ ਜਾ ਯਾਰ, ਨਹੀਂ ਤੇ ਮੈਂ ਲਾਵਾਂ ਇਹਨੂੰ ਗਲੋਂ। ਕੀ ਗੱਲ ਆ ਇਹਨੂੰ?
ਲਾ ਦੇ ਲਾ ਦੇ ਇਹਨੂੰ।
ਇੰਜਨ ਕਰਾ ਲਈ ਮੇਰਾ ਅੱਧਾ ਦਾ।
ਇੰਜਨ ਲਾ ਕੇ ਤੇ ਘਰੇ ਰੱਖ।
ਇਸ ਤਰ੍ਹਾਂ ਚੱਲ ਜੂਗਾ?
ਆਹੋ ਚੱਲ ਜੂਗਾ।
ਚੱਲ ਆ ਫਿਰ, ਚਾਬੀ ਪਾਣ ਲੈ, ਇੰਜਨ ਹੀ ਖੋਲ ਦੇਣੇ ਇਹਦਾ।
ਆਹੋ ਅੱਗੇ ਝੋਟਾ ਪਾ ਲਈ।
ਚੱਲ ਠੀਕ ਆ, ਇਸ ਤਰ੍ਹਾਂ ਹੀ ਕਰ ਲਾਂਗੇ। ਜਾ ਤੂੰ ਚਾਬੀ ਪਾਣ ਲੈ ਕੇ ਇੰਜਨ ਕੱਢ ਦੇਣੇ ਇਹਦਾ।
ਆ ਗਿਆ ਆ ਗਿਆ।
ਛੇਤੀ ਆ।
ਚਾ ਛੇਤੀ ਆ, ਚਾਹ ਬਣਾਈ ਤੇਰੇ ਲਈ। ਓਏ ਆ ਜਾ ਹੈਪੀ, ਕਦੋਂ ਦਾ ਮਾਮਾ ਗਿਆ, ਹੁਣ ਤੇ ਮਿਸਤਰੀ ਵੀ ਆਉਣ ਵਾਲਾ ਵਾ, ਖਾਦ ਵੇਖਣ ਗਿਆ ਤੂੰ ਤੇ।
ਨਹੀਂ ਹੈਗੀ ਯਾਰ ਖਾਦ।
ਇਸ ਤਰ੍ਹਾਂ ਕਹਿਣਾ, ਇੰਨਾ ਚਿਰ ਵੇਖਣ ਕੀ ਡਿਆ ਅੰਦਰ। ਆਏ ਮਿਸਤਰੀ ਵੀ ਆ ਗਿਆ ਈ। ਇੰਨਾ ਟਾਈਮ ਲਾ ਆਇਆ।
ਆ ਫੜ।
ਹਾਂਜੀ ਮਿਸਤਰੀ ਸਾਹਿਬ।
ਕੀ ਹੋਇਆ?
ਲੈਣੀ ਹੈਗਾ।
ਬੁਖਾਰ ਆ।
ਸਟੈਂਡ ਘਰੇ ਆ।
ਆ ਕੀ ਆ?
ਸਟੈਂਡ
ਤੂੰ ਆਨਾ ਘਰੇ ਆ।
ਇਹ ਕੰਪਨੀ ਵਾਲਿਆਂ ਨੇ ਲਾਇਆ।
ਕੰਪਨੀਆਂ ਦੇ ਸੱਦ ਫਿਰ ਲੱਗ ਜਾਣਗੇ।
ਲੈ ਫੜ ਕੇ ਰੱਖ ਆ ਵੇ।
ਫੜ ਕੇ ਫਿਰ ਰੱਖ ਇਹਨੂੰ, ਕੋਈ ਫੜਾਇਆ ਤੂੰ ਵੀਰ, ਉਹਨੇ ਸਟੈਂਡ ਲਾ, ਕੰਪਨੀ ਵਾਲੇ ਨੂੰ ਫੋਨ ਕਰਕੇ ਉਹਦਾ ਸਟੈਂਡ ਲਵਾ।
ਆਲਾ ਯਾਰ।
ਚੱਜ ਨਾਲ ਲਾ।
ਆਲਾ ਆਲਾ ਆ ਜਾਓ।
ਵੇਖ ਉਹਨੂੰ ਕੀ ਗੱਲ ਹੈ।
ਵੇਖ ਲਿਆ, ਧੋਣ ਵਾਲਾ।
ਓਏ ਧੋਣ ਵਾਲਾ ਨਹੀਂ, ਸਟਾਰਟ ਨਹੀਂ ਹੁੰਦਾ ਇਹ, ਵੇਖ ਇਹਨੂੰ। ਉਹ ਤੇ ਮੈਨੂੰ ਪਤਾ ਧੋਣ ਵਾਲਾ, ਉਹ ਤੇ ਇੰਨੇ ਨੂੰ ਵੀ ਦਿਖਣ ਡਿਆ ਵੀ ਧੋਣ ਵਾਲਾ ਆ। ਪਤਾ ਨਹੀਂ ਉਹਨੇ ਮਿਸਤਰੀ ਕਿੰਨੇ ਬਣਾਇਆ।
ਓਏ ਉਹ ਤੂੜੀ ਚ ਰੱਖਿਆ, ਇਹਨੂੰ ਸਲਾਬ ਚੜਦੀ ਆ ਫਿਰ।
ਹਾਂ। ਨਹੀਂ ਯਾਰ, ਵੈਸੇ ਹੀ ਰੱਖਿਆ ਸ਼ੌਂਕ ਨਾਲ, ਤੂੰ ਦੱਸ ਸ਼ੌਂਕ ਨਾਲ ਚੀਜ਼ ਰੱਖਦੇ ਨੇ ਜਿਹੜੀ ਵੀ ਰੱਖਦੇ ਆ।
ਠੀਕ ਆ ਭਰਾ।
ਆਹੋ
ਠੰਡ ਬੜੀ ਆ, ਗਰਮਾਹਟ ਆਏ ਜਿਹੜੀ ਇੱਥੇ ਤੂੜੀ ਦੀ।
ਹਾਂ, ਆ ਬਲਬ ਵੀ ਲਾਇਆ ਇੱਥੇ, ਉਹ ਲੱਗਾ ਵਧੀਆ ਵੀ ਇਹਨੂੰ ਨਿੱਘ ਮਿਲੇ। ਅਸੀਂ ਚੀਜ਼ ਦੀ ਸਾਂਭ ਕਰਦੇ ਆ ਯਾਰ, ਅਸੀਂ ਚੀਜ਼ ਦੀ ਸਾਂਭ ਕਰਦੇ ਆ ਜਿੱਥੇ ਮਰਜ਼ੀ ਲਾਈਏ।
ਇਹ ਸੂਨ ਇਹ ਸੂਨ ਵਾਲਾ ਵਾ ਗਾ। ਅੱਛਾ, Shut up, don't disturb me.
ਤੂੰ ਵੇਖ ਛੇਤੀ ਕਰ, ਛੇਤੀ ਕਰ, ਵੇਖ ਇਹਦੇ ਨਿੱਤ ਨਹੀਂ ਕਰਨ ਵਾਲਾ।
ਉਹ ਜਾ ਪਹਿਲਾਂ ਪੰਪ ਲਿਆ ਤੇ ਹਵਾ ਮਾਰ ਕੇ ਸਾਫ਼ ਕਰੀਏ।
ਪੰਪ ਜਾ ਯਾਰ, ਪੰਪ ਲੈ ਗਿਆ।
ਪੰਪ ਲਿਆ ਕੇ।
ਬੋਚੀ ਕੱਢ ਕੇ ਦਵਾਂ ਹੱਦ ਇਹਦੇ ਵਾਲੀ ਵੀ ਯਾਰ। ਪੰਪ ਬੋਚ ਰੱਖਣਾ, ਮੈਂ ਅੰਦਰ ਹੋਣਾ, ਉੱਥੇ ਪਿਆ ਹੋਣਾ, ਜਾ ਵੇਖ ਕੇ ਲਿਆ ਭਲਾ।
ਜਾ ਮਾਮਾ, ਮਾਮੇ ਲਵਾਈ ਦੀ ਕੜਛੀ ਮਾਰੂ ਸਾਲੀ ਭਰੀ ਬੜੀ ਆ।
ਵੇਖੀ ਕਿਤੇ ਬਾਹਰ ਨੂੰ ਕੜੇਲ ਨਾ ਪੈ ਜੇ।
ਉਹ ਆ ਤੇ ਅੰਡੇ ਵਾਲੀ ਮੇਰੀ।
ਤੂੰ ਅੰਡੇ ਦੇਣਾ?
ਨਹੀਂ, ਅੰਡੇ ਵਿੱਚ ਬਣਾਈ ਦੇਣੀ ਆਪਾਂ।
ਉਹ ਵੀਰ ਜੀ, ਵੀਰ ਜੀ, ਪੰਪ ਲਿਆ ਯਾਰ, ਮੈਨੂੰ ਕੰਮ ਹੈ ਬੜੇ ਅੱਗੇ।
ਮੈਂ ਇਹਨੇ ਇੱਥੇ ਬਹਿ ਕੇ ਅੰਡੇ ਦਿੰਦਾ। ਚੱਲ ਆ ਯਾਰ, ਸਪਰੇਅ ਵਾਲਾ ਲੈ ਆ।
ਤੂੰ ਨਹੀਂ ਲਾਈ, ਤੂੰ ਨਹੀਂ।
ਸਪਰੇਅ ਵਾਲਾ।
ਉਹ ਧੂਣੀ, ਉਹ ਇੰਨੀ ਤੂੜੀ ਆ, ਇਥੋਂ ਅਗਲਾ ਸਾਰੀ ਮੱਝਾਂ ਦੀ ਧੂਣੀ ਧੂਣੀ ਕਰਦਾ ਕਿ ਗੱਲ ਕਿਹੜੀ ਆ।
ਆ ਲੋ।
ਹਲੋ
ਉਹ ਭਰਾ, ਓਏ ਹਵਾ ਵਾਲਾ ਲਿਆਓ।
ਪੰਪ ਪੰਪ। ਯਾਰ ਇਹਨੇ ਵੀ ਹਵਾ ਹੀ ਕਰਨੀ, ਸਟਾਰਟ ਤੇ ਕਰ ਇਹਨੂੰ ਤੂੰ।
ਆ ਭਾਈ,
ਸੱਚ ਇਹਦਾ ਵੀ ਇੰਜਨ ਹੋਣ ਵਾਲਾ।
ਓਏ ਇਹਦਾ ਸਟਾਰਟ ਕਰਨ ਵਾਲਾ ਹੀ ਨਹੀਂ ਹੈਗਾ।
ਓਹੋ, ਇਹਦਾ ਵੀ ਇੰਜਨ ਹੋਣ ਵਾਲਾ।
ਇਹਨੂੰ ਰੱਖ ਵਾਸ, ਚੁੱਕ ਇਹਨੂੰ, ਚੁੱਕ।
ਰੱਖ ਯਾਰ ਇਹਨੂੰ, ਦੂਜਾ ਲੈ ਗਿਆ ਹੱਥ ਵਾਲਾ।
ਨਹੀਂ, ਰਹਿਣ ਦੇ, ਰਹਿਣ ਦੇ, ਆਵੇ ਹੱਥ ਜੋੜੇ, ਓਦਾਂ ਓਦਾਂ ਕਰ ਲੈਣਾ ਮੈਂ।
ਚਲ ਓਦਾਂ ਕਰੇਗਾ ਤੇ ਹੋਣਾ ਵਾ, ਇਤਨਾ ਥੋੜੀ ਨਾ ਆ। ਪੱਕਾ ਮੇਰੇ ਹਿਸਾਬ ਨਾਲ ਤੇ ਟਾਇਰਾਂ 'ਚ ਹਵਾ ਘਾਟੀ ਜਿਹੜਾ ਸਟਾਰਟ ਨਹੀਂ ਹੋਣ ਡਿਆ।
ਉਹ ਪਾਣੀ ਭਰ ਲਾ, ਉਹ ਤੇਲ ਪਾ ਲਈਏ।
ਉੱਪਰ ਨੂੰ ਸਟਾਰਟ ਤੇ ਕਰ ਲਾ, ਤੇਲ ਕਿੱਥੋਂ ਪਾਉਣਾ ਈ? ਓਹੋ, ਕਿਤੇ ਤੇਲ ਤੇ ਨਹੀਂ ਮੁੱਕਾ?
ਉਹ ਆਇਆ ਕਦੀ
ਆਹੋ, ਪਰਸੋਂ ਪਵਾਇਆ ਚਾਲੀਆਂ ਦਾ।
ਇੰਨਾ? ਕੀ ਗੱਲ?
ਫੇਰ ਮੈਂ ਦਸ ਘਰ ਹੀ ਆਇਆ ਚਾਲੀਆਂ ਰੁਪਏ ਦੇ ਤੇਲ ਨਾਲ, ਫੇਰ ਆਉਂਦਾ ਆ ਗਿਆ, ਫੇਰ ਆਇਆ ਬਸ।
ਬਸ।
ਹੂੰ ਇੱਥੇ ਆ ਕੇ ਤੇ ਡੈ ਪਏ ਝੋਕੇ ਜੇ ਲੈਣ, ਫਿਰ ਮੈਂ ਅੰਦਰ ਲਾ
ਟੈਂਕੀਆਂ ਦੋ ਲਵਾਈਆਂ ਈ, ਤੇਲ ਜ਼ਿਆਦਾ ਪਾਇਆ ਨਾ।
ਟੈਂਕੀਆਂ ਤਿੰਨ ਲਾਉਣੀਆਂ ਪਈਆਂ।
ਠੀਕ ਆ। ਮੇਰੀ ਸੁਣ ਗੱਲ, ਜਾ ਚਾਬੀ ਲਿਆ।
ਹੂੰ। ਚਾਬੀ ਲਿਆ।
ਹਾਂ, ਇੱਥੇ ਕਿਹੜਾ ਇੰਜਣ ਹੁੰਦਾ ਵਾ?
ਉਹ ਯਾਰ ਉਹ ਮਿਸਤਰੀ ਆ, ਉਹਦਾ ਮੰਮਾ ਦਿਮਾਗ ਜਿਹੜਾ ਗੁੱਟਨਿਆ ਜਿਹਾ, ਤਾਂ
ਯਾਰ
ਉਹ ਤੂੰ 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 ਮੇਰੇ ਨਾਲ ਜ਼ਿਆਦਾ ਸਿਆਣਾ, ਆਪ ਕਰ ਲੈ, ਮੈਂ ਚੱਲਿਆ ਯਾਰ।
ਕਰਕੇ ਉਹ tractor ਦਾ ਇੰਜਣ ਨਹੀਂ ਟਾਇਰਾਂ 'ਚ ਆ ਸਕਦਾ। ਆਹੋ। ਉਹ ਨਹੀਂ ਨਹੀਂ
ਮਿਸਤਰੀ ਉਹ ਆ।
ਮੈਂ ਚੱਲਿਆ ਯਾਰ, ਮੈਂ ਚੱਲਿਆ।
ਨਹੀਂ ਨਹੀਂ ਉਹ ਯਾਰ ਵੇਖ ਵੇਖ ਕੇ ਜਾਓ, ਵੇਖ ਕੇ ਜਾਓ।
ਚਾਬੀ ਮੰਗਾ ਕੇ, ਚਾਬੀ ਲਿਆ।
ਚਾਬੀ ਲਿਆ ਯਾਰ, ਚਾਬੀ ਲਿਆ। ਹੱਸੀ ਜਾਂਦਾ ਸ਼ੁਦਈਆਂ ਓਏ।
ਮੈਂ ਗੁੱਸੇ ਹੋ ਜਾਂਦਾ, ਮੈਂ ਫੇਰ ਚੱਲ ਜਾਣਾ ਈ।
ਉਹ ਨਹੀਂ
ਇੱਕ ਮਿੰਟ, ਮਿਸਤਰੀ ਉਹ ਵਾ, ਚਾਬੀਆਂ ਮੈਂ ਲਿਆਵਾਂ?
ਯਾਰ, ਉਹ ਨਹੀਂ ਕੱਖ ਲੈ ਗਿਆ, ਉਹ ਸ਼ਦਾਈ ਆ, ਤੂੰ ਥੋੜੀ ਸ਼ਦਾਈ, ਤੂੰ ਲੈ ਆ।
ਯਾਰ ਤੂੰ ਕਿਹਾ ਸੀ ਚਾਬੀਆਂ ਲੈ ਕੇ ਆਈ ਮਿਸਤਰੀ ਨੂੰ।
ਯਾਰ ਉਹ ਬੋਲਾ ਥੋੜਾ ਜਿਹਾ
ਯਾਰ ਮੇਰੀ ਗੱਲ ਸੁਣ, ਇਹਨੇ ਪਤਾ ਮੈਨੂੰ ਕੀ ਕਿਹਾ ਸੀ?
ਠੀਕ
ਕਹਿੰਦਾ ਮੋਟਰਸਾਈਕਲ ਲੈ ਕੇ ਤੇ ਮਿੰਟਾਂ 'ਚ ਆ ਜਾ।
ਜੱਪਾ ਹੋ ਗਿਆ ਜੀ।
ਮੈਂ ਮੋਟਰਸਾਈਕਲ ਲੈ ਕੇ ਆ ਗਿਆ।
ਮੈਂ ਚਾਬੀ ਵੀ ਕਿਹਾ ਇਹਨੂੰ, ਪਰ ਇਹ ਜੱਪਾ ਹੋ ਗਿਆ।
ਉਹ ਵੀਰ ਜੀ ਜੱਪਾ ਹੋ ਗਿਆ। ਚਾਬੀ ਤੁਹਾਡੇ ਘਰ ਹੋਊਗੀ, tractor ਰੱਖੇ ਜੇ, ਏਡੇ ਏਡੇ ਸੰਦ ਰੱਖੇ ਤੁਸੀਂ।
ਦੇ ਯਾਰ Tractor ਦੀ ਚਾਬੀ ਕੱਢ ਕੇ ਦੇ ਇਹਨੂੰ। ਸੁੱਚ ਬੰਦ ਕਰਕੇ ਫੇਰ ਕੱਢੀ।
ਆ ਲੋ ਚਾਬੀ।
ਸਟਾਰਟ ਇਹਨੂੰ ਪਾਣੇ ਨਾ ਕਰ ਲਿਓ।
ਯਾਰ ਤੂੰ ਚਾਬੀ ਮੰਗੀ, ਤੈਨੂੰ ਚਾਬੀ ਦੇ ਦਿੱਤੀ ਆ।
ਉਹ ਕੰਜਰਾ ਨਾੜ ਖੋਲਣੇ, ਚਾਬੀ ਲਿਆ।
ਨਟ ਖੋਲਣ ਨੂੰ ਇਸ ਤਰ੍ਹਾਂ ਬੋਲਣਾ, ਉਹਦਾ ਮੂੰਹ 'ਚ ਕੀ ਸ਼ੱਕਰ ਭਾਰੇ ਪਏ ਸੀ।
ਆਹੋ।
ਕਿੰਨਾ ਨੰਬਰ ਇਹ ਯਾਰ?
ਮੈਂ ਚੱਲਿਆ, ਮੈਂ ਚੱਲਿਆ, ਮੈਂ ਚੱਲਿਆ।
ਇਹਨੂੰ ਪਹਿਲਾਂ ਭੈ ਜੋ ਇਹਨੂੰ ਬੰਨ ਹਾਂ ਤੇ ਘੜੀ ਮੁੜੀ ਮੈਂ ਚੱਲਿਆ ਮੈਂ ਚੱਲਿਆ, ਇਹਨੂੰ ਬੰਨ ਲੋਈ ਨਾ ਬੰਨ ਇਹਨੂੰ ਤੇ ਕੰਬਲ ਕੁੱਟ ਕਰੀਏ ਕਰੀ।
ਵੇਨਾ ਵੇਨਾ ਯਾਰ ਮੇਰੀ ਗੱਲ ਸੁਣ, ਅੱਗੇ ਕਿੱਦਾਂ ਰੰਗਾ
ਇਹਨੂੰ ਹੈਲੀਕਾਪਟਰ ਮੰਗਾ ਕੇ ਦੇਣਾ, ਉੱਤੋਂ ਦੀ ਲੰਘ ਜੀ। ਆਏ ਦੀ ਰਾਹ ਨੀ ਦਿੱਤਾ ਤੈਨੂੰ,
ਯਾਰ ਆ ਆ ਰਾਹ ਨੀ ਹੈਗਾ।
ਟੈਂ ਟੜਾਂ ਟਣ ਨ ਨ ਨ ਨ।
ਹੁਣ ਮਿੰਟ ਚ ਲੰਘ ਗਿਆ ਜੀ। ਪਤਾ ਨਹੀਂ ਮੇਰੇ ਹਿਸਾਬ ਨਾਲ ਪਿਛਲੇ ਜਨਮ 'ਚ ਬਾਂਦਰ ਹੀ ਸਾਨੂੰ,
ਮੇਰੀ ਗੱਲ ਸੁਣ।
ਇਹ ਪਤਾ ਹੀ ਨਹੀਂ ਕੋਈ।
ਪਤਾ ਨਹੀਂ ਕੀ ਗੱਲ ਹੀ ਸੱਦ ਲਿਆ।
ਓਏ ਸੁਣ ਲਓ ਮੇਰੀ ਤੇ ਮੈਂ ਕੁੱਤਾ ਵਾਂ।
ਹਾਂ ਯਾਰ ਬੰਦਾ ਕਿਹੜੇ ਬੰਨੇ ਜਾਪਣਾ, ਜਿਹੜੇ ਹਿਸਾਬ ਨਾਲ ਤੂੰ ਹਰਕਤਾਂ ਕਰਨਾ, ਕੁੱਤਾ ਹੀ ਆ ਨਾ।
ਮੇਰੀ ਸੁਣ ਗੱਲ, ਇਹਨੂੰ ਸਾਲੇ ਨੂੰ ਸਾਹ ਨਹੀਂ ਆਉਣ ਡਿਆ।
ਇਹਨੂੰ ਲਵਾਉਂਦੇ ਆ ਦੂਜੀ ਉਹ ਆਕਸੀਜਨ, ਹੂੰ ਉਹ ਲਾਉਨੇ ਇਹਨੂੰ ਲਿਆ ਕੇ
ਉਹ ਸਿਲੰਡਰ ਲਿਆਉਣ ਵਾਲਾ ਈ, ਆਕਸੀਜਨ ਸਿਲੰਡਰ।
ਗਲਾ ਘੋਟਤਾ ਫੜ ਕੇ, ਪੈਰ ਤੇ ਪਾਟਾ ਫਿਰਨ ਡਿਆ ਸਾਰਾ ਗਲੇ ਦਾ।
ਪੈਪ ਇਹਨੂੰ ਦੂਜਾ ਪਾਉਂਦੇ ਇਸ ਮੁਸੀਬਤ
ਭਰਾ ਕਿੱਥੋਂ ਕਿੱਥੇ ਵਾਹੀ ਕਰਦੇ ਰਹੇ ਜੇ ਤੁਸੀਂ?
ਪੈਲੀ ਚ। ਹੋਰ ਮਾਮਾ ਸੜਕਾਂ ਤੇ ਵਾਹੀ ਹੁੰਦੀ ਹੈ, ਤੇਰਾ ਦਿਮਾਗ ਖਰਾਬ ਆ।
ਕਿੱਥੇ ਪੈਪ?
ਯਾਰ ਮੇਰੇ ਸੁਣੋ ਗੱਲ,
ਉਹ ਹਾਂ ਬੋਲ,
ਜਾਂ ਬਲੇਡ ਲਿਆ ਜਾ ਕੇ।
ਕਿਹੜਾ ਬਲੇਡ ਹੱਥਾਂ ਦੇ ਮਾਰਨ ਵਾਲਾ?
ਕੀ ਗੱਲ ਹੁਣ ਤੇ ਬਾਰੀ
ਉਹ ਮੇਰੀ ਕਿਹੜੀ ਮਸ਼ੂਕ ਛੱਡ ਗਈ ਆ। ਉਹ ਭਰਾ ਬਲੇਡ ਲਿਆ, ਪੈਪ ਵੱਢ ਕੇ ਨਵਾਂ ਪਾਈਏ। ਨਾਲ ਤੈਨੂੰ ਦੱਸ, ਪੈਪ ਫੜ ਕੇ ਲਿਆ ਇੱਕ।
ਤੇ ਤੂੰ ਉਹਨਾਂ ਦੱਸ ਕੇ ਲੈ ਗਿਆ, ਇੱਕ ਬਲੇਡ ਨਹੀਂ ਲਿਆ ਸਕਦਾ?
ਨਾ ਤੂੰ ਚਾਬੀ ਲਿਆਂਦੀ ਨਾ।
ਮੈਂ ਚੱਲੇ।
ਨਹੀਂ ਇਹਨੂੰ ਇਹਨੂੰ ਫੜ ਯਾਰ ਘੜੀ ਮੁੜੀ ਮੈਂ ਚੱਲਿਆ ਈ। ਉਹ ਇਹਦੇ ਮੋਟਰਸਾਈਕਲ ਚਾਬੀ ਕੱਢ ਦੇਣਾ
ਉਹ ਮੈਂ ਮੈਂ ਥੱਲੇ ਉਤਰਨ ਲੱਗਾ, ਮੈਂ ਕਿਹਾ ਲੈ ਆਓ ਨਾ ਚਿਰ।
ਇੱਥੇ ਕਾਲੀ ਪੈ ਰੱਖਣਾ, ਪਤਾ ਕਿੱਡੇ ਸ਼ੌਂਕ ਨਾਲ ਇਹਨੂੰ ਰੱਖਿਆ ਤੇ ਥੱਲੇ ਰੱਖ ਪੈਰ।
ਅੱਲਾ ਭਰਾ।
ਆਹੋ ਐਡੇ ਸ਼ੌਂਕ ਨਾਲ ਨੂੰ ਸਾਫ਼ ਕਰਕੇ ਅੰਦਰ ਲਾਇਆ, ਤੂੰ ਉੱਤੇ ਪੈਰ ਰੱਖਣਾ ਥੱਲੇ ਆ।
ਤੈਨੂੰ ਮਿਸਤਰੀ ਕਿਹਨੇ ਬਣਾਇਆ ਓਏ?
ਪਾਲਸ਼ ਮਾਰੀ ਲੱਗਦੀ।
ਆਹੋ ਕਿਸ ਕੰਢਿਆ ਨਾ ਚਲਾ ਫੇਰ ਥੱਲੇ ਆ ਜਾ, ਲਬੇੜ ਨਾ ਤੇਈ ਕਦੇ।
ਆਹੋ। ਚੱਲ ਜਾ, ਮੇਰੀ ਗੱਲ ਸੁਣ, ਇਹਨੂੰ ਪੈਪ ਮੰਗਾ, ਤੈਨੂੰ ਦੱਸ ਪੈਪ ਪਾਈਏ ਇਹਨੂੰ।
ਪੈਪ ਲਿਆਏਗਾ?
ਨਹੀਂ, ਠੰਡ ਬੜੀ ਆ।
ਇਹਨੂੰ ਦੇ ਯਾਰ ਗੱਡੀ ਤਾਰ ਲਿਆ ਕੇ ਦੇ ਇਹਨੂੰ ਭੈਣ।
ਹੈਗੀ ਆ।
ਆਹੋ
ਜਾ ਜਾ
ਕਿਆ?
ਭੋਲੂ ਕੋ ਸੁਣਿਆ ਇੰਜਨ ਦੇ ਦੇ
ਯਾਰ, ਲਿਆਓ Tractor ਸਟਾਰਟ ਕਰੀਏ ਬੂ ਤੁਹਾਡਾ। ਅੰਦਰ ਜਾ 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 ਲਿਆ,
ਮੈਂ ਨਹੀਂ ਜਾਣਾ ਠੰਡ।
ਯਾਰ, ਜਾ ਇਹਦਾ ਮੋਟਰਸਾਈਕਲ ਲੈ ਜਾ, ਜਾ ਲੋਹੇ ਦੇ ਬੁੱਕ ਮਾਰ ਤੇ ਲੈ ਆ, ਜਾ ਲੈ ਗਿਆ।
ਤੇਲ ਪਾ ਲਈ ਜਾ।
ਤੇਲ ਵੀ ਪਵਾ ਕੇ ਦੋ ਇਹਨੂੰ।
ਯਾਰ ਮੇਰੇ ਪੈਸੇ ਚ ਕੱਟ ਲਈ ਜਾ।
ਮੈਂ ਜਾਣਾ ਨਹੀਂ।
ਇਹਨੂੰ ਪੈਸਾ ਮੈਂ ਦੇਣਾ ਹੀ ਕੋਈ ਨਹੀਂ ਯਾਰ, ਤੂੰ ਜਾ ਯਾਰ ਲੈ ਜਾ ਲੈ ਜਾ ਲੈ ਜਾ, ਇਹਨੂੰ ਮੈਂ ਦੇਣਾ ਹੀ ਕੋਈ ਨਹੀਂ ਤੈਨੂੰ ਮੈਂ ਪੈਸਾ ਦੇ।
ਚੱਲ ਜਾ ਜਾ ਜਾ, ਲੈ ਜਾ ਲੈ ਜਾ ਲੈ ਜਾ ਭਰਾ, ਮੇਰੀ ਜਾਨ ਛੱਡੋ। ਜਾ ਜਾਨ ਛੱਡੋ,
ਮਿਸਤਰੀਆਂ ਕਿ ਕੀ ਆ ਤੂੰ, ਨਾ ਕੋਈ ਚਾਬੀ ਨਾ ਪਾਨਾ।
ਬਹਿ ਜਾ ਜਾ ਬਹਿ ਜਾ
ਕੀ ਗੱਲ ਬਹਿ ਨੂੰ ਨੀ ਸੱਦਿਆ ਮੈਂ ਉਹਨੂੰ, ਸਹੀ ਕਰ
ਬਹਿ ਜਾ। ਉਹ ਪੈਪ ਲਿਆਊਗਾ ਤੇ ਪਾਉਂਗਾ ਬਹਿ।
ਯਾਰ। ਜ਼ਰੂਰੀ ਥੋੜੀ ਪੈਪ ਨਾਲ ਚੱਲਣਾ, ਹੋਰ ਕੁਝ ਵੇਖ ਲਾ, ਉਹਦਾ ਤੇਲ ਚੈੱਕ ਕਰ ਲਾ, ਕੋਈ ਇੰਜਨ ਦਾ ਤੇਲ ਚੈੱਕ ਕਰ ਲਾ, ਕੋਈ ਸਲਫ ਚੈੱਕ ਕਰ ਲਾ, ਕੋਈ ਟਾਇਰਾਂ ਦਾ ਹਵਾ ਚੈੱਕ ਕਰ ਲਾ, ਕੋਈ ਗੁੱਲੇ ਚੈੱਕ ਕਰ ਲਾ ਵੀ ਗੁੱਲੇ ਹੈਗੇ ਤਾਂ ਨਹੀਂ ਸਟਾਰਟ ਹੋਣ ਡਿਆ।
ਉਹ ਭਰਾ ਸਟਾਰਟ ਨਹੀਂ ਹੁੰਦਾ, ਮੈਂ ਪਹੁੰਚਣਾ ਕੀ ਆ?
ਉੱਪਰ ਦਾ ਸਲਫ ਮਾਰ ਲਾ,
ਅੱਛਾ, ਲੱਗਣ ਵਾਲੀ ਸੀ।
ਉੱਪਰ ਦਾ ਸੁੱਚ ਤੇ ਲਾ ਲੈਂਦਾ, ਨਾਲੇ ਇਹਨਾਂ ਮੇਰੇ ਕੋਲ ਘਰੇ ਦੋ ਖੜੇ ਆ।
ਐਵੇਂ ਕੀ ਪਤਾ ਕਿੱਥੇ ਰੱਖ ਛੱਡੀ। ਜਾ ਲੈ ਜਾ।
ਮੇਰੇ ਹਿਸਾਬ ਨਾਲ ਡਿੱਗਾ ਡੁੱਗਾ ਜਾ ਹੁਣ ਵੇਖੀ ਜਾਂਦਾ ਪੈਪ ਲੈ ਗਿਆ।
ਵੀਰ ਜੀ ਮੇਰੀ ਮੇਰੀ ਸੁਣੋ ਗੱਲ, ਮੈਂ ਇਹਨੂੰ ਇੰਜਨ ਨਹੀਂ ਬੰਨਣਾ ਇੰਦਾ, ਕੱਲੀ ਪੈਪ ਹੀ ਪਾਟੀ ਹੋ ਜਾਣਾ ਸੈੱਟ।
ਹੂੰ
ਬੈਠ ਤੇ
ਵੇਖ ਲਾ
ਲਿਆਉਣਾ ਕਿਹੜਾ ਵਾ, ਟੈਂਕੀ ਵਾਲਾ ਕਿ
ਮੇਰੇ ਕੀ ਵੇਖੀ ਨਾ, ਉਹਨੂੰ ਦੱਸ ਨਾ, ਉਹਨੇ ਪੁੱਛਿਆ ਮੈਂ ਉਹਦੇ ਪੁੱਛਿਆ ਆ, ਦੋ ਲੈਣ ਚੱਲਿਆ।
Tractor ਦਾ ਪੈਪ ਲਿਆ ਜਾ, ਉਹਨੇ ਕਿ ਸਾਹ ਵਾਲਾ ਪੈਪ ਆ।
Tractor ਦਾ ਪੈਪ ਹੁੰਦਾ?
ਜਾ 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 ਜਾ, ਉਹਨੂੰ ਕਹਿ ਦੇ ਉਹਨੇ ਦੇ ਦੇਣਾ।
ਆਕਸੀਜਨ ਵਾਲਾ ਪੈਪ ਲੈ ਯਾਰ, ਨਾਲ ਉਹ ਵੀ ਲਾਈ ਲੱਗਣ ਵਾਲਾ ਕੁੱਲੂ ਪੰਪ ਜਿਹਾ।
ਜਾ ਮੇਰੇ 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 ਮੇਰੀ ਦੁਕਾਨ,
ਟੈਂਕੀ ਦਾ ਹਸਪਤਾਲ ਜਾਉ।
ਆਹੋ ਕੁੱਲੂ ਪੰਪ ਜਿਹਾ ਵੀ ਲੈ ਆਈ।
ਉਹ ਕੰਜਰਾ ਮੇਰੀ ਦੁਕਾਨ ਤੇ ਜਾ ਕੇ ਬੰਦੇ ਨੂੰ ਕਹਿ ਦੇ ਉਹਨੇ ਦੇ ਦੇਣਾ। ਜਾ।
ਤੇਰੀ ਦੁਕਾਨ ਹੈਗੀ ਆ?
ਆਹੋ
ਕਿੱਥੇ ਆ?
ਅਸੀਂ ਤਾਂ ਆਖਿਆ ਭੁੱਖਾ ਨੰਗਾ ਹੀ ਸਾਲਾ
ਉਹ ਪੈਣ ਦੀ ਆ, ਤੂੰ ਜਾ ਉੱਥੇ ਬੰਦੇ ਲੱਗੀ।
ਪੈਨ ਦੀ ਆ।
ਯਾਰ, ਅਸੀਂ ਤਾਂ ਆਖਿਆ ਭੁੱਖਾ ਨੰਗਾ ਹੀ, ਹੁਣ ਉਹਦੇ ਹੈਗਾ ਜਾ ਲੈ ਆ ਵੇਖ ਕੇ ਹੈ ਕਿੱਥੇ ਕਿ ਜੇ
ਜਾ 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 ਜਾ, ਸਿੱਧੇ ਜਾ, ਸੱਜੇ ਹੋਏ ਖੱਬੇ ਹੋ ਕੇ ਨਾ ਮੇਨ ਰੋਡ ਦੇ ਉੱਤੇ ਜਿਹੜੀ ਦੁਕਾਨ ਬਣਦੀ ਉਹ ਮੇਰੀ। ਜਾ
ਉੱਥੇ ਤਾਂ ਪੰਜ ਛੇ ਬਣਦੀਆਂ ਵਾ।
ਯਾਰ। ਉੱਥੇ ਪੰਜ ਛੇ ਬੰਦੇ ਉਹਨਾਂ ਚੋਂ ਇੱਕ ਇਹਦੀ ਜਿਹੜੀ ਹੋਣੀ ਹੈਗੀ,
ਆਹੋ ਪੁੱਛ ਕੇ ਲੈ ਆ ਜਾ।
ਉਹ ਮੈਨੂੰ ਕਿੱਦਾਂ ਪਤਾ ਵੀ ਇਹਦੀ ਆ?
ਉਹਨੂੰ ਕਿੱਦਾਂ ਪਤਾ ਵੀ ਤੇਰੀ ਹੈ।
ਉਹ ਸਾਰੇ ਮੇਰੇ ਸਿਰ 'ਚ ਮਾਰ ਕੋਈ ਚੀਜ਼ ਇੰਨੀਆਂ ਪਈਆਂ।
ਬਸ ਆ
ਉੱਤਰ ਇਹ ਰਹਿਣ ਦੇ ਰਹਿਣ ਦੇ ਰਹਿਣ ਦੇ, ਮਰ ਗਿਆ ਸਾਡੇ ਜੁੰਮੇ ਪੈਣਾ ਹੀ।
ਨਹੀਂ ਰੋਕ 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 ਰੋਕ, ਮੈਂ ਫੋਨ ਕਰ ਦਿੰਦਾ, ਉਹ ਰਾਹ ਤੇ ਖਲੋ ਜੂ, ਪੈਪ ਫੜ ਕੇ ਜਾ।
ਉਹਨੂੰ ਕਿਹਾ ਫਿਰ ਇੱਥੇ ਆਈ ਜਾ।
ਓਏ ਉਹ ਤੋਂ ਸੰਦ ਨਹੀਂ ਆਇਆ ਕੋਈ।
ਰਾਹ 'ਚ ਕਿੱਦਾਂ ਖਲੋ?
ਓਹੋ ਇਹਦੀ ਬੈਟਰੀ ਤਾਂ ਨਹੀਂ ਲੋ ਹੋ ਗਈ ਕਿਤੇ? ਐਡੀ ਸਾਹਮਣਾ ਇਹ ਚੀਜ਼ ਲਾਈ ਆ।
ਮੇਰੀ ਸੁਣੋ ਗੱਲ ਓਏ
ਨਹੀਂ ਨਹੀਂ ਤੇਲ ਮੁੱਕ ਗਿਆ ਆਖੂਗਾ। ਹਾਂ
ਮਾਮਾ, ਬੈਟਰੀ ਤਾਂ ਤੁਸੀਂ ਦੂਜੇ ਦੀ ਰੱਖੀ ਫਿਰਦੇ ਜੇ।
ਕਿਹਦੀ?
ਦੂਜੇ ਦੀ, ਉਹ ਦੂਜਾ
ਦੂਜਾ ਕਿਹੜਾ? ਕਿਹੜਾ ਦੂਜਾ?
ਦੂਜਾ ਹੈ।
ਹਾਂ ਦੂਜਾ ਸ਼ਦਾਈ ਹੋ ਗਿਆ ਜਾ ਉਹਦਾ। ਯਾਰ ਤੂੰ ਦੱਸ ਹੁਣ।
ਗੁਰੂਆ ਵੇਲਾ ਇੰਨਾ ਕੰਮ ਕਰੀਦਾ ਈ, ਕੋਈ ਨਹੀਂ ਪੁੱਛਦਾ, ਸਾਰ ਕੋਈ ਜ਼ਮੀਨਾਂ ਵੰਦਾ ਹੀ ਅੱਜ ਕੱਲ।
ਹੂੰ ਹੁਣ ਕਿਹੜਾ ਕਿਸੇ ਨੂੰ ਪੁੱਛਦਾ ਈ, ਹੁਣ ਤੇ ਦੋਵਾਂ ਕਿੱਲਿਆਂ ਵਾਲਿਆਂ ਨੂੰ ਨੀ ਕੋਈ ਰਿਸ਼ਤਾ ਆਉਂਦਾ, ਹੁਣ ਤੇ ਕਹਿੰਦੇ ਵੀ ਨਹੀਂ ਇਹਨੂੰ ਦੋ ਹੀ ਕਿੱਲੇ ਹੁੰਦੇ ਆ।
ਸਹੀ ਕਿਹਾ ਈ।
ਆਹੋ ਲੈ ਆ ਵੀ ਆ ਹੀ ਗਿਆ ਈ। ਪੈਪ ਕਿੱਥੇ ਈ?
ਹਾਂ।
ਫੜਾ ਨੂੰ ਪੈਪ
ਹਲ ਪੈਪ
ਉਹ ਮੈਂ ਗਟਰ ਦੇ ਪੈਪ ਨੂੰ ਪਾਉਣੀ ਆ। ਆਹ ਕੀ ਲੈਣ ਤੇ
ਪੈਪ ਮੈਂ ਥੋੜੀ ਲੈ ਆ, ਉਹ ਲੈ ਆ ਲਾ ਨੂੰ
ਆ ਵੇ ਜਾਣ ਦੋ ਮੈਨੂੰ।
ਚੱਲ ਲਾ ਪੈਰ ਤੇ ਲਾ ਪਹਿਲਾਂ ਮੰਗਾਈ।
ਉਹ ਰਹਿਣ ਦੇ ਭਰਾ, ਇਹ ਥੋੜੀ ਲੱਗਦੀ ਏ।
ਹਾਂ ਵੱਡੀ ਉਹ ਮੂੰਹ ਲਾ ਕੇ ਦੇ ਦੇ ਮੋਟਰ ਵਾਲਾ।
ਮੰਗਾਈ ਕਾਤੋਂ ਇੰਨੀ ਠੰਡ 'ਚ ਮੈਂ ਰਮਦਾ ਗਿਆ ਵਾਂ।
ਕੀ ਗੱਲ, ਅੱਧਾ ਹੋ ਗਿਆ ਠੰਡ 'ਚ?
ਸ਼ੁਕਰ ਕਰ ਪੂਰਾ ਆ ਗਿਆ ਵਾਂ।
ਚੰਗਾ ਰਹੇਗਾ ਨਾ ਸਹੀ ਕਰ ਜਾ, ਉਹ ਚੰਗਾ ਰਹੇਗਾ ਨਾ ਸਹੀ ਕਰ ਜਾ, ਰਸਤੇ ਨਾਲ ਫਾਹ ਦੇ ਦੇਣਾ ਈ।
ਕਿਤੇ ਪੂਰਾ ਹੋ ਜਾਂਦਾ ਤੇ ਮਜ਼ਾ ਆ ਜਾਣਾ ਸੀ।
ਘਰ ਦੇ ਆ ਕੇ ਲਾਸ਼ ਹੀ ਖੜਨਗੇ।
ਮੈਂ ਸਾਲੇ ਪਹੁੰਚਣਾ ਵੀ ਨਹੀਂ। ਇੱਧਰ ਆ, ਚੱਲ ਮੈਂ ਟੇਬਲ ਵੇੜ ਦਿੰਨਾ।
ਚੱਲ ਜੋ ਮਰਜ਼ੀ ਲਪੇਟ ਯਾਰ।
ਯਾਰ ਮੇਰੀ ਗੱਲ ਸੁਣ।
ਹਾਂ
ਓ ਹੋ ਹੋ, ਲੱਗ ਗਿਆ ਈ ਪਤਾ।
ਹੂੰ
ਉਹ ਸਾਲੇ ਦੀ ਤੇ ਬੈਲਟ ਟੁੱਟੀ ਆ, ਚਾਰਜ ਤਾਂ ਨਹੀਂ ਕਰਨ ਡਿਆ।
ਅੱਛਾ
ਆਹੋ, ਅਲਟਰਨੇਟਰ ਦੀ ਜਿਹੜੀ ਬੈਲਟ ਜਾਂਦੀ ਹੈ, ਜਾਂ ਬੈਲਟ ਲੈ ਕੇ ਆ।
ਦੇ ਆਪੀ ਬੈਲਟ ਲਾ ਕੇ।
ਮੈਂ ਪਾਈ ਨੀ।
ਬੈਲਟ ਤੇ ਹੈ ਨਹੀਂ, ਉਹ ਨਾਲਾ ਚੱਲੂਗਾ
ਕਾਹਦਾ ਵਾ, ਪਜਾਮੇ ਦਾ ਜਾਂ ਸਲਵਾਰ ਦਾ?
ਯਾਰ, ਸਲਵਾਰ ਦਾ ਪਜਾਮੇ ਦਾ ਜਿਹਦਾ ਮਰਜ਼ੀ ਦਾ ਚੱਲੂਗਾ
ਓਏ ਆ ਵੇਖ ਓਏ, ਕਿਹੜੇ ਟੱਬਰ ਚ ਹੁੰਦੇ ਜੇ
ਯਾਰ। ਤੈਨੂੰ ਨਹੀਂ ਪਤਾ ਉਹ ਟੱਬਰ ਚੋਂ ਜਿਸ ਅੱਜ ਤੱਕ ਕੋਈ ਨਹੀਂ ਆਇਆ।
ਤੁਸੀਂ ਵੀ ਕਾਹਤੋਂ ਆ ਗਏ ਜੇ?
ਉਹ ਇਸ ਤਰ੍ਹਾਂ ਹੀ ਹੈ ਨਾ ਫਿਰ, ਕੋਈ ਕੋਈ ਹੁੰਦਾ ਇੱਕ ਟੱਬਰ ਚ ਭਰਾ।
ਉਹ ਇੱਥੇ ਇੱਥੇ ਨਾਲਾ ਪਾਉਣਾ ਈ।
ਯਾਰ ਤੂੰ ਗੱਲ ਕਰ ਰਹੀ ਸਲਵਾਰ ਚ ਨਾਲੇ ਪਾ ਦੇ ਵਿੱਚ ਨਾ ਪਊਗਾ ਕਿਹਦਾ ਪਰਨਾ ਨਾ ਬੋਲ।
ਹਾਏ ਰੱਬਾ
ਥੱਲੇ ਕੀ ਆ?
ਪਤਾ ਨਹੀਂ ਮੈਂ ਸਾਨੂੰ ਦਿਖਿਆ ਹੀ ਕੁਝ ਇਹਨੂੰ। ਥੱਲੇ ਕੀ ਇਹਦੇ ਭਲਾ?
ਗੁਰੂਆ, ਵੇਖ ਐਕਸਲ ਨੂੰ ਜੰਗਾਲ ਲੱਗਾ ਸਾਰੇ ਨੂੰ। ਆਹ ਤੇ ਤੁਹਾਡਾ ਐਕਸਲ ਟੁੱਟ ਜਾਣਾ ਹਲਾਰੇ ਚ ਵੱਜਾ ਤੇ।
ਭਰਾ ਇਹਨੂੰ ਸਟਾਰਟ ਕਰ, ਐਕਸਲ ਨੂੰ ਭਾਵੇਂ ਟੁੱਟ ਜੇ ਭਾਵੇਂ ਪਛੀ ਲੱਗੇ, ਤੂੰ ਇਹਨੂੰ ਸਟਾਰਟ ਕਰ।
ਧੱਕਾ ਲਾ ਕੇ ਕਰ ਲੈਂਦੇ।
ਧੱਕਾ ਲਾ ਕੇ ਨਹੀਂ ਨਾ ਹੁੰਦਾ ਕੋਈ ਨੁਕਸ ਆ।
ਕਿਉਂ ਟਾਈਮ ਚ
ਓਹੋ ਕਿਤੇ ਸ਼ੀਸ਼ੇ ਕਰਕੇ ਤੇ ਨਹੀਂ। ਹੁਣ ਕਰ ਹਾਂ ਭਲਾ ਸਟਾਰਟ, ਇੱਥੇ ਰੱਖ ਕੇ ਹੁਣ ਕਰ।
ਜੱਟਾਂ ਦੇ ਮੁੰਡਾ
ਉਹ ਸਾਲਾ ਤੈਨੂੰ ਮੈਂ ਕਿੰਨਾ ਸਾਈਆਂ ਚ ਦੱਸਦਾ
ਲੱਗਦਾ ਨਹੀਂ ਮੈਨੂੰ, ਕਦੀ ਵਾਹੀ ਕੀਤੀ ਆ
ਨਾ। ਅੱਛਾ ਦਈਆਂ ਵਾਂਗੂ ਮੈਂ tractor ਰੱਖਿਆ ਗੇੜੀਆਂ ਮਾਰਨ ਨੂੰ।
ਲੱਗਦਾ ਵਾ। ਵਾਹ ਵਾਹ,
ਪਤਾ ਕਿੰਨਾ ਸਾਗ ਹੈ tractor ਛਦਈਆ, ਜਾਨ ਪਤਾ ਕਿੰਨੀ ਇਹ ਚ, ਤੁਹਾਡਾ ਸਾਰਾ ਪਿੰਡ ਧੂ ਕੇ ਲੈ ਜਾਊਗਾ।
ਆਹੋ ਬੜਾ ਸਾਫ ਆ।
ਹਾਂ ਇੰਨੀ ਜਾਨ ਹੈ ਚ ਸਾਰਾ ਪਿੰਡ ਤੁਹਾਡਾ ਧੂ ਕੇ ਲੈ ਜਾਊਗਾ।
ਜਾਨ ਕਿੱਥੇ ਆ?
ਯਾਰ ਆ ਤੈਨੂੰ ਆ ਜਾਨ ਨਹੀਂ ਦੀਦੀ, ਆ ਬਿਲਟ ਵੜਤੀ ਇਹਨੇ, ਜਾਨ ਨਹੀਂ ਆ
ਇੰਨੀ ਕੁ ਜਾਨ ਵਿਚਾਰੇ ਚ।
ਯਾਰ। ਭਾਵੇਂ ਇੰਨੀ ਭਾਵੇਂ ਇੰਨੀ, ਪਰ ਤੁਹਾਡਾ ਪਿੰਡ ਧੂ ਕੇ ਲੈ ਜਾਊਗਾ।
ਯਾਰ ਤੂੰ ਮੇਰੀ ਸੁਣ ਗੱਲ, ਹੁਣ ਇਹਦਾ ਇੱਕੋ ਇਲਾਜ ਹੀ।
ਲਿਆ ਤੂੰ ਕਿਤੇ ਕੰਦੇ ਤੇਰਾ ਗਾਂ ਆ, ਇਹ ਸੁਣ ਲਾ ਕੁਝ
ਓਏ ਆ ਵੇ,
ਉਹ ਭਰਾ ਹੱਥ ਨਾਲ ਛੜਾ ਲਈ।
ਚੰਗਾ ਅੱਗੇ ਗਰਮ ਆ ਸਟਾਰਟ ਤੇ ਤੇਰਾ ਫੁੱਫੜ ਦਸਾਂ ਦਿਨਾਂ ਦਾ ਨਹੀਂ ਹੋਣ ਡਿਆ।
ਬੜਾ ਮਗਨ ਡਿਆ ਗੁਰੂਆ।
ਆਹੋ
ਰੋਟੀਆਂ ਪਕਾ ਲਿਓ ਇੱਥੇ ਛਾਵਾਂ ਰੱਖ ਕੇ। ਮੈਂ ਕੀ ਅੰਨਾ
ਆਖੀ ਜਾ
ਤੇਰੀ ਗੱਲ ਆ ਕੋਈ?
ਯਾਰ ਉਹਦਾ ਅੱਖ ਨਹੀਂ ਡਿਆ ਕੀਤਾ ਕੁਝ ਨਹੀਂ ਆ।
ਯਾਰ ਸਵੇਰ ਦਾ ਸਵੇਰ ਦਾ ਮੈਂ ਤੁਸੀਂ ਮੈਨੂੰ ਚਾਹ ਵੀ ਨਹੀਂ ਪਿਆਈ।
ਤੈਨੂੰ
ਮੈਨੂੰ
ਤੂੰ ਸਾਡਾ Tractor ਵੀ ਨਹੀਂ ਨਾ ਬਣਾਇਆ।
ਤੈਨੂੰ ਚਾਹ ਕਿਉਂ ਪਿਆਉਣੀ ਆ? ਤੂੰ ਸਹੀ ਕਰੇਂਗਾ ਤੇ ਚਾਹ ਪਿਆਵਾਂਗੇ।
ਮੈਂ ਮੈਂ ਸਮਾਨ ਲੈ ਕੇ ਆਉਣਾ ਦੁਕਾਨ ਤੋਂ।
ਉਹ ਭਾ ਤੂੜੀ ਲੈਣ ਆਇਆ, ਇਹਨੂੰ ਲੈ ਜਾਂਦੇ।
ਮੈਂ ਦੁਕਾਨ ਤੋਂ ਟ- ਸਮਾਨ ਲੈ ਕੇ ਆਉਣਾ ਵਾ, ਪਾ ਕੇ ਤੇ ਫੇਰ ਸਟਾਰਟ ਕਰਕੇ ਦੇਣਾ।
ਚੱਲ ਐਨੂੰ ਹੋਵੋ ਨਾ। ਹੂੰ, ਅੱਛਾ
ਆਹੋ, ਆ ਗਿਆ ਮੈਂ ਦਸ ਮਿੰਟਾਂ 'ਚ।
ਛੇਤੀ ਆ ਫਿਰ।
ਚਾਬੀ
ਨਹੀਂ ਚੱਲਿਆ ਕਿਤੇ ਸੱਚੇ ਦੱਸ ਪਹਿਲਾਂ।
ਦੁਕਾਨ ਤੇ ਸਮਾਨ ਲੈਣ Tractor ਤੁਹਾਡੇ ਦਾ।
ਕੀ ਕਰਨਾ? ਕਿਹੜਾ Tractor ਦਾ ਕੀ ਲਿਆਉਣਾ ਈ? Tractor ਦਾ ਕੀ ਲਿਆਉਣਾ ਈ?
ਫੱਟੀ ਲੈ ਆਉਂਦੇ ਆ, ਟਰਾਲੀ ਮਗਰ ਪਾ ਲਿਓ।
ਫੱਟੀ ਹੈਗੀ ਆ ਯਾਰ, ਫੱਟੀ ਹੈਗੀ ਆ, ਸਟਾਰਟ ਨਹੀਂ ਹੋਣ ਡਿਆ।
ਉਹ ਕੰਜਰਾ ਤਾਂ ਦੀ ਕਹਿਣ ਡਿਆ ਮੈਂ ਸਮਾਨ ਲਿਆਵਾਂ ਦੁਕਾਨ ਤੇ ਜਾ ਕੇ ਸਟਾਰਟ ਕਰਕੇ ਦੇਵਾਂ। ਇੱਕ ਨਵੀਂ ਲਿਆਉਣਾ ਬੈਟਰੀ, ਇੱਕ ਲਿਆਉਣਾ ਪੈਪ ਤੇ ਇੱਕ ਲਿਆਉਣਾ ਇਹਦੀ ਬੈਲਟ।
ਫੱਟੀ ਨਾ ਫੜੋ। ਹੂੰ ਹੂੰ ਅੱਛਾ,
ਆਹੋ, ਲਿਆ ਕੇ ਪਾ ਕੇ ਤੇ ਫਿਰ ਸਟਾਰਟ ਹੋਣਾ ਈ।
ਤੇ ਜੇ ਨਾ ਸਟਾਰਟ ਹੋਇਆ?
ਮੈਂ ਕਰਕੇ ਦੇਵਾਂਗਾ ਨਾ।
ਤੇ ਜੇ ਫਿਰ ਵੀ ਉਹਨਾਂ ਨਾਲ ਨਾ ਹੋਇਆ, ਫਿਰ ਮੈਂ ਚੀਜ਼ਾਂ ਵਾਪਸ ਕਰਾਉਣੀਆਂ ਈ।
ਨਹੀਂ ਫਿਰ ਆਪਾਂ ਮੋਟਰ ਰੱਖ ਲਾਂਗੇ ਨਾ।
ਤੇ ਫਿਰ ਮੈਨੂੰ ਇੱਥੇ ਲੰਮੇ ਪਾ ਲਿਓ।
ਫਿਰ ਤੁਸੀਂ Tractor ਲੰਘਾਉਣਾ ਈ।
ਜੇ ਸਟਾਰਟ ਨਹੀਂ ਹੋਣ ਡਿਆ ਸ਼ਿਕੁਣ ਹੈਗਾ ਉਤੋਂ ਦੀ।
ਯਾਰ ਅਸੀਂ ਧੱਕਾ ਲਾ ਕੇ ਲੰਘਾ ਦਾਂਗੇ ਨਾ।
ਯਾਰ ਕਰਨਾ ਕੀ ਤੂੰ ਸਟਾਰਟ ਕਰਕੇ ਕੀ ਕਰਨਾ?
ਸਟਾਰਟ ਖਾਦ ਲਿਆਉਣੀ।
ਸਾਡਾ ਲੈ ਜਾ ਜਾ।
ਤੁਹਾਡੇ ਕੋਲ ਹੈਗਾ?
ਆਹੋ ਹੈਗਾ, ਪਤਾ ਨਹੀਂ ਘਰੇ ਲੱਗੇ ਵੇਖ ਲਈ,
ਕਿਹੜਾ ਵਾ?
ਕਿਹੜਾ ਆ
ਪਤਾ ਨਹੀਂ ਯਾਰ ਲੱਗਾ ਵਾ ਨਾ।
ਲੱਗਾ ਆ? ਤੁਸੀਂ ਲਿਆਂਦਾ, ਤੁਹਾਨੂੰ ਪਤਾ ਨਹੀਂ ਕਿਹੜਾ ਆ।
ਨਾ ਸਾਨੂੰ ਨਹੀਂ ਪਤਾ ਕਿਹੜਾ। ਚਾਬੀ ਦੇ,
ਨਹੀਂ ਖੜਨਾ ਹੀ ਨਹੀਂ ਤੁਹਾਡਾ।
ਨਹੀਂ ਤੁਹਾਡਾ ਕਰਨਾ ਨਹੀਂ, ਤੁਹਾਡੀ ਬੁੜੀ ਪੈ ਜੂ ਕਿਤੇ।
ਚਾਬੀ ਦੇ। ਲੈ ਬੁੱਢੀ ਸਾਡੀ ਕੁੱਤੇ ਦੇ ਖਾ ਜਾਂਦੇ ਹੋ।
ਯਾਰ ਉਹ ਪੈ ਜਾਂਦੀ ਹੁੰਦੀ ਆ ਚੌਵੀ ਘੰਟੇ ਤੇ ਪਿਸਟਲ ਦੱਬਣਾ ਰੱਖਦੇ, ਉਹ ਨਿੱਕੇ ਜਲਦਾਰਾਂ ਨੂੰ ਚਾਹ ਪਾਣੀ ਪੁੱਛਦੀ ਨਹੀਂ, ਪਹਿਲਾਂ ਗੋਲੀ ਕੱਢ ਲੈਂਦੀ ਹੈ।
ਲੈ ਚਾਬੀ ਦੇ।
ਮੈਨੂੰ ਨਹੀਂ ਪਤਾ, ਬੀਬੀ ਨੂੰ ਪੁੱਛ ਲਓ।
ਗੋਲੀ ਥੋੜੀ ਕੱਢੀ ਤੇ ਪਿਸਤੌਲ ਕੱਢੀ ਦੇ।
ਯਾਰ ਜੇ ਉਹ ਵੀ ਕੱਢ ਤੇ ਲੈਂਦੀ ਹੈ ਨਾ,
ਐਵੇਂ
ਹੋਮ ਮਿਨਿਸਟਰ ਦਾ ਫੋਨ ਆਉਂਦਾ ਸੀ।
ਜੇ ਤੇਰੇ ਕਿਤੇ ਡੈਡੀ ਨੂੰ ਕਹਿ ਦਈਏ ਤਾਂ ਉਹ ਕਹੂਗਾ ਜਾ ਜਾ, ਮੈਨੂੰ ਨਹੀਂ ਪਤਾ, ਬੀਬੀ ਨੂੰ ਪੁੱਛ ਲਓ।
ਹੋਮ ਮਿਨਿਸਟਰ ਦਾ ਫੋਨ ਆਉਂਦਾ, ਮੈਂ ਕੱਟਤਾ।
ਕੱਟ ਦੇ। ਉਹ ਮਿਸਤਰ ਆਏ ਨੇ
ਕੀ ਵੇਨਾ ਆ?
ਹੁਣ ਆਏਗਾ ਮੁੜ ਕੇ ਕਿ ਨਹੀਂ ਦੱਸ ਮੈਨੂੰ।
ਵੱਡਾ ਕੰਜਰ ਹੋਵੇ ਜਿਹੜਾ ਤੁਹਾਡੇ ਘਰ ਵੜੇ। ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਐਰ ਕਿਤੇ ਸਟਾਰਟ ਕਰਕੇ ਦਊਂਗਾ।
ਵੀ ਫੜ ਓਏ, ਚਾਬੀ ਕੱਢ, ਚਾਬੀ ਕੱਢ। ਨਾ ਤੂੰ ਬਾਅਦ ਚ ਭਰਾ ਮੁੜਨਾ ਹੀ ਨਹੀਂ।
ਮੁੜ ਕੇ ਆਵੇ ਨਾ।
ਉਹ ਕੰਜਰੋ ਮੈਂ ਆਪਣਾ ਦਸ ਨਾਲਾ ਕੱਢ ਕੇ ਪਾਦਾ, ਬੈਲਟ ਲਿਆ ਕੇ ਸਟਾਰਟ ਕਰਾਂਗਾ।
ਅਸੀਂ ਚਾਬੀ ਰੱਖਣੀ ਤੋੜਤੀ ਚਾਬੀ।
ਇਹ ਜ਼ਰੂਰੀ ਬਿਲਟ ਨਾਲ ਸਟਾਰਟ ਹੋਣਾ।
ਨਾਲਾ ਪਾ ਲਾ ਆਪਣਾ।
ਤੈਨੂੰ ਮੈਂ ਉਹ ਦੇਖਣਾ ਨਾਲਾ ਚੱਲੂਗਾ।
ਓਏ
ਮੈਨੂੰ ਤੇ ਇੱਕ ਤਾਂ ਗੁੱਸਾ ਚੜ੍ਹਿਆ, ਅੱਧਾ ਘੰਟਾ ਹੋ ਗਿਆ, ਇੱਕ ਘੰਟਾ ਹੋ ਗਿਆ ਮੇਰੇ ਨਾਲ ਸਿਰ ਖਪਾਉਣ ਦੇ। ਤੂੜੀ ਡੰਡੀ ਇੱਧਰ ਆ ਜਾ। ਅੱਗੇ ਤੇਰਾ ਮੂੰਹ ਬੜਾ ਚਿੱਟਾ ਆ। ਇਹਨੂੰ
ਉਦਾਂ ਦਾ ਪਰਨਾ ਬੰਨਿਆ ਹੀ।
ਆ ਜਰੀ ਲਿਆ ਜਿਆ ਇਹਨੂੰ ਚੂਹੀ ਮੂਹੀ ਇਹਨੂੰ ਸੱਦ ਲਿਆ ਕਰਦਾ, ਕੱਖ ਨਹੀਂ ਵੇਖੀ ਜਾਂਦੇ ਇੱਧਰ ਆ ਕੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਖਾਧਾ ਹੀ ਕੁਝ? ਖਾਧਾ ਕੁਝ ਪਹਿਲਾਂ ਦੱਸ।
ਨਹੀਂ ਭੁੱਖਾ ਸਵੇਰ ਦਾ।
ਭੁੱਖਾ ਮੈਂ ਤੈਨੂੰ ਜੁੱਤੀਆਂ ਕਮਾਰਨੀਆਂ ਹੁਣ ਮੈਂ,
ਆਹੋ ਨਹੀਂ ਉਹ ਨਹੀਂ ਖਾਣੀਆਂ ਮੈਂ। ਮੇਰਾ ਵਰ ਮੇਰਾ ਮੇਰਾ ਵਰਤ ਅੱਜ।
ਮਾਰਨੀਆਂ ਪੈਣੀਆਂ ਮੈਨੂੰ ਲੱਗਦਾ।
ਮੇਰੀ ਗੱਲ ਸੁਣ, ਇਹਨੂੰ ਦੇ ਕੇ ਨਾ ਕੰਪਨੀ 'ਚ ਤੇ ਨਵਾਂ ਲੈ ਆ।
ਹੂੰ
ਸਟਾਰਟ ਹੋਣਾ ਝੱਟ।
ਮੈਨੂੰ ਪਤਾ ਝੱਟ ਛੱਡ ਨਾ, ਪੈਸੇ ਵੀ ਝੱਟ ਹੀ ਜਾਣੇ ਆ ਨਾ।
ਤੇ ਦੇ ਪੈਸੇ।
ਖਾਤਾ ਖਾਲੀ ਹੋਏ ਨਹੀਂ?
ਹੈਂ?
ਖਾਤਾ ਖਾਲੀ ਹੋਏ ਨਹੀਂ?
ਖਾਤਾ ਖਾਲੀ ਹੋਊਗਾ ਤੇ ਪੈਲੀਆਂ 'ਚ ਖਾਦ ਪੈ ਜੂਗੀ, ਗੱਲ ਖਤਮ।
ਜਦੋਂ ਖਾਤਾ ਹੀ ਖਾਲੀ ਹੋ ਗਿਆ, ਖਾਦ ਕਾਹਦੀ ਲਿਆਉਣੀ?
ਹਾਂ, ਆੜਤੀਏ ਨਾਂ ਦੀ ਇੱਕ ਚੀਜ਼ ਹੁੰਦੀ ਹੈ, ਉਹ ਤੋਂ ਪੈਸੇ ਲੈ ਲਈਦੀ।
ਆੜਤੀ ਨਾਲ ਤਾਂ ਬੰਦਾ ਵੀ ਹੁੰਦਾ ਇੱਕ ਜਿਹੜਾ ਬੜਾ ਠੋਕਦਾ ਵਿਆਜ।
ਕੀ? ਅੱਛਾ ਠੀਕ ਆ।
ਆਹੋ
ਉਹ ਯਾਰ ਬੰਦੇ ਤੁਹਾਡੇ ਨੂੰ ਕਹੇ, ਉਹ ਬੁੱਢੀਆਂ ਨਾਲ ਗੱਲਾਂ ਕਰੀ ਜਾਂਦੇ, ਉਹਨੂੰ ਕਹੇ ਚਾਬੀ ਦੇ, ਮੈਂ ਸਮਾਨ ਲੈ ਕੇ ਪਾਂ।
ਐ ਸਾਲਾ ਜਨਾਨਾ ਉਹ ਦੇ ਯਾਰ ਗਿਆ ਇਹਨੂੰ ਚਾਬੀ ਦੇ ਉਹਦੀ ਜਾਵੇ।
ਉਹ
ਮੰਜੀ ਚੁੱਕ ਕੇ ਮੂਦੀ ਮਾਰ।
ਇਸ ਤਰ੍ਹਾਂ ਕੋਠੇ ਤੇ ਚੜ ਕੇ ਨਾ ਚਾਬੀ ਲਾ ਕੇ ਮੋਟਰਸਾਈਕਲ ਵੇਚ ਕੇ ਆਈਏ।
ਆਹੋ ਇਹਨੂੰ ਸੁੱਤਾ ਰਹਿਣ ਦੇ ਇਹਨੂੰ ਕੰਜਰ ਨੂੰ।
ਸੁੱਤਾ ਰਹਿਣ ਦੇ।
ਤੇ ਸਾਲਾ ਇਹਨੂੰ ਕਰਨ ਨੂੰ ਕੋਈ ਸੱਦਿਆ ਤੇ ਇੱਥੇ ਘੋੜੇ ਵੇਚ ਕੇ ਸੁੱਤਾ ਸੀ।
ਥੋੜਾ ਭੂਆ ਦੇ ਵਿਆਹ ਆਇਆ ਈ।
ਮੈਨੂੰ ਨੀ ਲੱਗਦਾ ਕਾਚੂ ਹੀ ਮੂੰਹ ਆ ਜਿਹਾ।
ਉਹ ਇੱਕ ਮਿੰਟ ਡੰਡਾ ਡੁੰਡਾ ਫੜਾਈ ਹੈਗਾ ਵਾ। ਆ ਪੈਰ
ਸਾਲਾ ਸ਼ਕਤੀਮਾਨ ਆ, ਪਾਣੀ ਆਉਂਦਾ ਜਾਂ ਪੈਪ ਨਾ ਪੁੱਟਦੇ ਘਰੇ ਨਹੀਂ ਵੜਨ ਦੇਣਾ ਉਹਨੇ। ਇਹਨੂੰ ਉਠਾ।
ਭੂਆ ਦੇ ਵਿਆਹ ਆ ਹੈ।
ਉਹ ਭੁਚਾਲ ਆ ਗਈ ਓਏ। ਤੂੰ ਸਾਡੇ ਘਰ ਕੀ ਕਰਦਾ?
ਤੂੰ ਇੱਥੇ ਕਰ, ਤੂੰ ਦੱਸ, ਤੈਨੂੰ Tractor ਤੇ ਕਰਨ ਨੂੰ ਬੁਲਾਇਆ, ਤੂੰ ਸੁੱਤਾ ਇੱਥੇ।
ਮੇਰੇ ਘਰ ਤੂੰ ਮੈਨੂੰ ਕਾਹਦੇ ਲਈ ਤੇ ਬੁਲਾਇਆ?
ਤੇਰਾ ਘਰ ਹੈ, ਪਹਿਲਾਂ ਧਿਆਨ ਮਾਰ ਸਾਰੇ ਬੰਨੇ।
ਇੱਧਰ ਨੂੰ ਮਾਰ।
ਸਾਲਾ ਇੱਥੇ ਤੂੜੀ ਚ ਨੱਪ ਦੂੰ ਮਾਰ ਕੇ। ਮੇਰਾ ਘਰ ਕਿਹਾ ਤੇ ਸਾਰੀ ਜ਼ਿੰਦਗੀ ਮੈਂ ਬਣਾਉਂਦਾ ਮਰ ਗਿਆ, ਕਹਿੰਦਾ ਮੇਰਾ ਘਰ ਆ।
ਹੋਰ ਪਿਆ ਦੋ ਤੂੰ ਨਾ ਹੋਰ ਘੁੱਟ ਲਾ ਲਾ ਉਹਨੂੰ।
ਤੇ ਉਹਨਾਂ ਨੂੰ ਚਾਰ ਘੁੱਟ ਹੋਰ ਮੈਂ ਵੇਖੀ ਚੜਦੀ ਕਿਦਾਂ ਇਹਨੂੰ।
ਸਮਾਨ ਲੈਣ ਤਾਂ
ਮਾਨ ਕਿਹੜਾ?
Tractor ਦਾ।
ਮੈਂ ਕਹਿੰਦਾ ਕਾਲਾ ਮਾਲਾ ਕੰਡਿਆ
ਚੱਲ ਫਿਰ ਮੈਂ ਸੌਣ ਲੱਗਾ ਈ।
ਇਹ ਸੌਣ ਲੱਗਾ ਈ। ਉਹ ਗੱਲ ਕੀ ਤੈਨੂੰ ਜ਼ਿਆਦਾ ਨੀਂਦ ਆਉਂਦੀ ਆ?
ਆਹੋ।
ਦੇਣਾ ਤੈਨੂੰ ਨੀਂਦ ਦੀਆਂ ਗੋਲੀਆਂ ਖਲੋਇਆ।
ਚੁੱਕ ਮੰਜੀ ਚੁੱਕ ਪਰੇ। ਤੂੰ ਕਿੱਥੇ ਤੁਰ ਪਿਆ ਓ? ਤੂੰ ਕਿੱਥੇ ਤੁਰ ਪਿਆ? ਭਰਾ ਹਾਏ, ਮੈਨੂੰ ਸਿਰ ਤੇ ਬੋਰੀਆਂ ਚ ਲੈ ਕੇ ਮੈਂ ਪਾ ਦਿੰਦਾ।
ਲਾ ਚਲੀਏ, ਮੋਟਰਸਾਈਕਲ ਫੜ ਓਏ।
ਯਾਰ ਖਾਦ ਲਿਆਉਣੀ ਆਪਾਂ ਆਖੋਂ, ਖਾਦ ਲਿਆਉਣੀ ਆਪਾਂ ਰਮਦਾਸੋਂ, ਸਿਰ ਤੇ ਚੁੱਕ ਕੇ ਲਿਆਉਣੀ ਫਿਰ।
ਆ ਆ ਆ ਆਹੋ ਚੱਲ ਠੀਕ ਹੈ, ਆਜੋ ਆਜੋ ਆਜੋ।
ਚੱਲ ਠੀਕ ਆ। ਮੋਟਰਸਾਈਕਲ ਕਾਹਨੂੰ ਫੜਿਆ ਈ?
ਜਾਣਾ ਨਹੀਂ, ਚੁੱਕ ਕੇ ਲਿਆਉਣੀ ਹੈ।
ਸਿਰ ਤੇ ਚੁੱਕ ਕੇ ਲਿਆਉਣੀ, ਮੋਟਰਸਾਈਕਲ ਦੀ ਤੇ ਲੋੜ ਹੀ ਨਹੀਂ।
ਤੁਸੀਂ ਕਿੱਥੇ ਜਾਣਾ?
ਤੁਰ ਕੇ ਤੇਰੇ ਨਾਲ।
ਚੱਲ ਆਜੋ ਫਿਰ, ਆਜੋ ਚੱਲੀਏ, ਆਜੋ ਸਾਰੇ ਭਰਾ ਭਰਾ ਚੱਲੀਏ ਤਿੰਨੇ, ਆਜਾ।
ਅਗਲੀ Video 'ਚ ਪਾਵਾਂ ਖਾਦ।
ਚੱਲ ਠੀਕ ਹੈ।